ਮੁੰਡੀਆਂ ਦਾ ਇਲਾਕਾ ਵਾ, ਜਿੱਥੇ ਇੱਕ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਸ਼ੁਕਰ ਹੈ ਪਰਮਾਤਮਾ ਦਾ ਕਿ ਰਾਤ ਨੂੰ ਜਿਹੜਾ ਅਹ, ਹਾਦਸਾ ਵਾਪਰਿਆ, ਅਗਰ ਦਿਨੇ ਹੀ ਹਾਦਸਾ ਵਾਪਰਦਾ ਕੋਈ ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ ਸੀਗਾ।
ਗੱਡੀ ਵੀਰੇ ਬਹੁਤ ਓਵਰ ਸਪੀਡ ਸੀਗੀ, ਉਹਨੂੰ ਹਜੇ ਤੱਕ ਉਹਨੂੰ ਗੱਡੀ ਮਾਰਨ ਤੋਂ ਬਾਅਦ ਵੀ ਨਹੀਂ ਪਤਾ ਲੱਗਿਆ ਸੀਗਾ।
ਅੱਛਾ, ਖੰਭਾ ਡਿੱਗ ਗਿਆ ਤੇ ਉਹਨੂੰ ਕੱਢਿਆ ਕਿੱਥੇ?
ਹਾਂ ਵੀਰੇ, ਆਪਣੇ ਆਪ ਨਿਕਲਿਆ ਵੀਰੇ, ਉਹ ਉੱਠ ਕੇ ਕਹਿੰਦਾ ਇੱਦਾਂ ਦੇ ਮੈਂ ਦਸ ਖੰਭੇ ਲਵਾ ਦੂੰ।
ਕਿੰਨੀ ਦਬ ਕੇ ਠਾਂ ਦੀ ਆਵਾਜ਼ ਆਈ
ਬਹੁਤ ਵੀਰੇ ਅੱਗ ਨਿਕਲੀ, ਦੋ ਵਾਰ ਤਾਂ ਅੱਗ ਨਿਕਲੀ ਵੀਰੇ।
ਇਹ ਬ੍ਰਦਰ ਚਲਾ ਰਹੇ ਮੇਰਾ ਤੇ ਅੱਗੇ ਆ ਗਿਆ ਸੀ ਕੁੱਤਾ, ਉਹ ਬਚਾਉਂਦੇ ਬਚਾਉਂਦੇ ਤੇ ਮਤਲਬ ਬੈਲੈਂਸ ਵਿਗੜ ਗਿਆ।
ਤੇ ਉਹ ਬਚਾਅ ਹੋ ਗਿਆ ਉਹਨਾਂ ਦਾ?
ਉਹਨਾਂ ਦੇ ਮਤਲਬ ਧੱਕ ਪਈ ਆ। ਹਾਂ, ਉੱਦਾਂ ਮਤਲਬ ਉੱਦਾਂ ਬਚਾਅ ਹੋ ਗਿਆ ਪਰ।
ਬਾਈ ਜੀ, ਕਿੰਨਾ ਸਮਾਂ ਲੱਗ ਜੂ ਉਹਨੂੰ ਟੋਇੰਗ ਕਰਦੇ ਹੋਏ ਵੈਸੇ?
ਟੋਇੰਗ ਕਰਨ ਨੂੰ ਸਰ ਜੀ ਟਾਈਮ ਤਾਂ ਕੁਛ ਨਹੀਂ, ਉਹ ਬਿਜਲੀ ਵਾਲਿਆਂ ਦੇ ਵੇਟ ਦੀ ਆ ਥੋੜ੍ਹਾ ਜਿਹਾ। ਉਹ ਆਉਣਗੇ ਕ੍ਰੇਨ ਹਾਈਡਰਾ ਵਗੈਰਾ ਨਾਲ, ਉਹ ਚੱਕੇ ਜਾਣਗੇ ਖੰਭੇ ਵਗੈਰਾ, ਟਰਾਂਸਫਾਰਮਰ ਪਾਸੇ ਹੋਊਗਾ, ਫਿਰ ਗੱਡੀ ਬਾਹਰ ਆਏਗੀ ਜੀ।
Ludhiana ਦਾ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਤੇਜ਼ ਰਫ਼ਤਾਰ ਦੀ। ਤੇਜ਼ ਰਫ਼ਤਾਰ ਗੱਡੀ ਨੇ ਜਿਹੜਾ ਇੱਕ ਪੂਰਾ ਪੂਰਾ ਜਿਹੜਾ ਵਾ ਇਹ ਖੰਭਾ ਹੀ ਉਡਾ ਦਿੱਤਾ। ਆਹ ਤਸਵੀਰ ਦੇਖ ਸਕਦੇ ਹੋ, ਮੁੰਡੀਆਂ ਦੀ ਤਸਵੀਰ ਹੈ ਤੇ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿ ਪੂਰਾ ਪੂਰਾ ਟਰਾਂਸਫਾਰਮਰ ਜਿਹੜਾ ਵਾ ਉਹੀ ਪੂਰਾ ਉਡਾ ਦਿੱਤਾ ਵਾ। ਇਹ ਤਸਵੀਰ ਇਸ ਕਰਕੇ ਦਿਖਾਈ ਦੀ, ਪੂਰਾ ਪੂਰਾ ਪੋਲ ਹੀ ਥੱਲੇ ਡਿੱਗ ਗਿਆ। ਏਅਰ ਬੈਗ ਗੱਡੀ ਦੇ ਵਿੱਚ ਜਿਹੜੇ ਨੇ ਉਹ ਖੁੱਲ ਗਏ। ਡਰਾਈਵਰ ਦੀ ਕਿਸਮਤ ਵਧੀਆ ਹੋਊਗੀ, ਪੁੱਛਦੇ ਹਾਂ ਕਿ ਡਰਾਈਵਰ ਦਾ ਬਚਾਅ ਹੋਇਆ ਕਿ ਨਹੀਂ ਹੋਇਆ। ਲੇਕਿਨ ਇਸ ਇਲਾਕੇ ਦੇ ਵਿੱਚ ਪੂਰੀ ਦੀ ਪੂਰੀ ਸਪਲਾਈ ਜਿਹੜੀ ਹੈ ਬੰਦ ਹੋ ਗਈ ਹੈ। ਜਿਹੜੀ ਇੱਕ ਵੀਡੀਓ ਸਾਡੇ ਹੱਥ 'ਚ ਲੱਗੀ ਹੈ, ਉਹ ਤੁਹਾਨੂੰ ਵੀਡੀਓ ਵੀ ਦਿਖਾ ਰਹੇ ਹਾਂ। ਲੇਕਿਨ ਇਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਪੂਰਾ ਦਾ ਪੂਰਾ ਸੈਟਅਪ ਹੀ ਜਿਹੜਾ ਨਾ ਉਡਾ ਦਿੱਤਾ ਗਿਆ। ਲੇਕਿਨ ਆ ਭਾਜੀ ਖੜੇ ਨੇ। ਭਾਜੀ, ਕਿੰਨੇ ਵਜੇ ਦਾ ਹਾਦਸਾ ਸੀਗਾ ਆਹ?
ਨਹੀਂ, ਇਹ ਭਾਜੀ ਪਤਾ ਨਹੀਂ ਗਾ, ਰਾਤ ਦਾ ਹਾਦਸਾ ਇਹ, ਦੋ ਢਾਈ ਵਜੇ ਦਾ ਹਾਦਸਾ ਹੋਇਆ ਵਾ ਇਹ। ਮੈਂ ਤਾਂ ਗੱਡੀ ਟੋ ਕਰਨ ਵਾਸਤੇ ਆਇਆ ਰਿਕਵਰੀ ਵੈਨ ਲੈ ਕੇ। ਇਹ ਭਾਜੀ ਇੱਥੋਂ ਦੇ ਆ, ਇਹ ਦੱਸਣਗੇ ਤੁਹਾਨੂੰ ਕਿੱਦਾਂ ਹੋਇਆ ਵਾ ਕੀ ਨਹੀਂ। ਇੱਧਰੋਂ ਗੱਡੀ ਆਈ ਆ ਕਹਿ ਰਹੇ ਆ ਇਹ।
ਕਿੱਧਰੋਂ ਦੀ ਗੱਡੀ ਆਈ ਸੀ, ਕਿੰਨੀ ਸਪੀਡ ਸੀਗੀ?
ਗੱਡੀ ਵੀਰੇ ਬਹੁਤ ਓਵਰ ਸਪੀਡ ਸੀਗੀ, ਉਹਨੂੰ ਹਜੇ ਤੱਕ ਉਹਨੂੰ ਗੱਡੀ ਮਾਰਨ ਤੋਂ ਬਾਅਦ ਵੀ ਨਹੀਂ ਪਤਾ ਲੱਗਿਆ ਸੀਗਾ।
ਅੱਛਾ, ਖੰਭਾ ਡਿੱਗ ਗਿਆ ਤੇ ਉਹਨੂੰ ਕੱਢਿਆ ਕਿੱਦਾਂ?
ਹਾਂ ਵੀਰੇ, ਆਪਣੇ ਆਪ ਨਿਕਲਿਆ ਵੀਰੇ, ਉਹ ਉੱਠ ਕੇ ਕਹਿੰਦਾ ਇੱਦਾਂ ਦੇ ਮੈਂ ਦਸ ਖੰਭੇ ਲਵਾ ਦੂੰ।
ਦਸ ਖੰਭੇ ਲਵਾ ਦੂੰ। ਕਿੰਨੀ ਦਬ ਕੇ ਠਾਂ ਦੀ ਆਵਾਜ਼ ਆਈ?
ਬਹੁਤ ਵੀਰੇ ਅੱਗ ਨਿਕਲੀ, ਦੋ ਵਾਰ ਤਾਂ ਅੱਗ ਨਿਕਲੀ ਵੀਰੇ।
ਬੰਦਾ ਚਲੋ ਦਸ ਖੰਭੇ ਦਾ ਲਗਾ ਦੂਗਾ, ਲੇਕਿਨ ਬੰਦੇ ਦੀ ਜਾਨ ਬਚ ਗਈ।
ਹਾਂ ਵੀਰੇ, ਬਚ ਗਈ, ਬੰਦਾ ਠੀਕ ਸੀ। ਇੱਥੇ ਬੈਠ ਕੇ ਮੁੜ ਕੇ ਫੋਨ ਕੀਤਾ ਨੇ ਆਪਣੇ ਘਰਦਿਆਂ ਨੂੰ।
ਲੇਕਿਨ ਪੈਸੇ ਦਾ ਵੀ ਇੰਨਾ ਨਹੀਂ ਹੋਣਾ ਚਾਹੀਦਾ, ਲੇਕਿਨ ਜਾਨ ਦੀ ਕੀਮਤ ਹੀ ਜ਼ਰੂਰੀ ਹੈਗੀ ਹੈ ਕਿ ਇੰਨੀ ਤੇਜ਼ ਰਫ਼ਤਾਰ ਗਲੀ ਚਲਾਉਣ ਦੀ ਜ਼ਰੂਰਤ ਕੀ ਸੀਗੀ ਵੈਸੇ?
ਨਹੀਂ ਵੀਰੇ, ਫੇਰ ਵੀ ਕੋਈ ਜੇ ਬਾਈ ਬਾਈ ਚਾਂਸ ਬਾਹਰ ਹੁੰਦਾ, ਕਿਤੇ ਰੇਹੜੀ ਰੂੜੀ ਖੜ੍ਹੀ ਹੁੰਦੀ, ਕੋਈ ਨੁਕਸਾਨ ਹੋ ਸਕਦਾ ਸੀ ਕਿੱਦਾਂ।
ਹੂੰ ਕੋਈ ਬੰਦੇ ਮਰ ਜਾਂਦੇ। ਇਹ ਬੰਦੇ ਕਿੱਥੋਂ ਵਾਪਸੀ ਲਿਆਂਦਾ?
ਹਾਂ ਜਲ ਪਤਾ ਨਹੀਂ ਵੀਰੇ, ਤੁਹਾਨੂੰ ਪਤਾ ਹੋਊਗਾ ਨਾ।
ਤੁਸੀਂ ਮਹੱਲੇ ਦੇ ਹੀ ਹੋ?
ਹਾਂ ਵੀਰੇ, ਇੱਥੇ ਨਾਲ ਦੇ ਘਰੇ ਵੀਰੇ।
ਤੁਸੀਂ ਵੀ ਮਹੱਲੇ ਦੇ ਹੋ ਕਿ ਤੁਸੀਂ ਗੱਡੀ?
ਹਾਂ, ਇਹ ਬੋਲਦਾ ਨਹੀਂ ਵੀਰੇ, ਬੋਲਦਾ ਨਹੀਂ ਹੈਗਾ।
ਅੱਛਾ, ਬੋਲਦੇ ਨਹੀਂਗੇ, ਲੇਕਿਨ ਇਹ ਤਸਵੀਰ ਦਿਖਾ ਰਹੇ ਤੁਹਾਨੂੰ। ਲੇਕਿਨ ਇਹ ਤਸਵੀਰ ਤੁਹਾਨੂੰ ਮੈਂ ਦਿਖਾ ਰਿਹਾ ਵਾਂ। ਲੇਕਿਨ ਇਹ ਕਰਿਆਨੇ ਵਾਲਾ ਬੈਠਾ ਹੈ। ਬਾਈ, ਅੱਗੇ ਆਈਓ। कितने बजे हुआ है रात को ये हादसा?
दो बजे करीब।
कितनी जोर के धमाका आया?
बहुत जोर की धमाका आया था।
तो गाड़ी वाला
गाड़ी वाला का बचाव हो गया।
बचा हो गया?
हाँ जी।
मतलब रात को ये रोड चलती नहीं होती?
नहीं जी।
अगर चल रही होती
तो और ज़्यादा नुकसान होता।
कितनी स्पीड थी?
स्पीड तो फुल था।
फुल था।
हाँ जी।
ਇਹ ਦੁਕਾਨਦਾਰ ਹੈ ਜੋ ਤੁਹਾਨੂੰ ਦਿਖਾਏ ਜਾ ਰਹੇ ਨੇ, ਜੋ ਤਸਵੀਰ ਹੈ, ਲੇਕਿਨ ਗੱਡੀ ਦੇ ਜੋ ਅ, ਮਾਲਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਵੀਰ ਕਿਸ ਤਰ੍ਹਾਂ ਇਹ ਗੱਡੀ ਵੱਜੀ ਆ ਕੇ, ਦੱਸ ਸਕਦੇ ਹੋ ਕੌਣ ਚਲਾ ਰਿਹਾ ਸੀਗਾ?
ਇਹ ਬ੍ਰਦਰ ਚਲਾ ਰਹੇ ਮੇਰਾ ਤੇ ਅੱਗੇ ਆ ਗਿਆ ਸੀ ਕੁੱਤਾ, ਉਹ ਬਚਾਉਂਦੇ ਬਚਾਉਂਦੇ ਤੇ ਮਤਲਬ ਬੈਲੈਂਸ ਵਿਗੜ ਗਿਆ।
ਜੀ। ਜੀ। ਤੇ ਉਹ ਬਚਾਅ ਹੋ ਗਿਆ ਉਹਨਾਂ ਦਾ?
ਉਹਨਾਂ ਦੇ ਮਤਲਬ ਧੱਕ ਪਈ ਹੈ।
ਹੂੰ
ਹਾਂ, ਉੱਦਾਂ ਮਤਲਬ ਉੱਦਾਂ ਬਚਾਅ ਹੋ ਗਿਆ, ਪਰ ਧੱਕ ਸਰੀਰ ਨੂੰ ਜਿਵੇਂ ਪੈਂਦੀ ਹੈ ਨਾ, ਧੱਕ ਪਈ ਹੋਈ ਹੈ।
ਹੂੰ ਕੀ ਗੱਲਬਾਤ ਹੋਈ ਫਿਰ ਬਿਜਲੀ ਮਹਿਕਮੇ ਨਾਲ?
ਉਹਨਾਂ ਨਾਲ ਗੱਲ ਚੱਲਦੀ ਵੀ ਹਾਲੇ ਐਸਟੀਮੇਟ ਬਣਾ ਰਹੇ ਆਪਣਾ, ਕਹਿੰਦੇ ਸਾਡਾ ਨੁਕਸਾਨ ਹੋਇਆ ਜਿਹੜਾ।
ਕਿੰਨੇ ਵਜੇ ਹੋਇਆ ਇਹ ਹਾਦਸਾ?
ਇਹ ਰਾਤੀ ਹੋਇਆ ਜੀ, ਡੇਢ ਕੁ ਡੇਢ ਪੌਣੇ ਦੋ ਵਜੇ।
ਤੁਹਾਡੇ ਸਗੇ ਬ੍ਰਦਰ ਸੀਗੇ?
ਹਾਂਜੀ।
ਕਿੱਥੋਂ ਦੀ ਕਿੱਥੇ ਜਾ ਰਹੇ ਸੀਗੇ?
ਇਹ ਫਰੈਂਡ ਆਇਆ ਸੀ, ਉਹਨਾਂ ਨੂੰ ਛੱਡ ਕੇ ਫਰੈਂਡ ਨੂੰ ਵਾਪਸ ਘਰ ਜਾ ਰਹੇ ਸੀ ਆਪਣੇ।
ਬਿਲਕੁਲ। ਇਹ ਕਿਹੜਾ ਇਲਾਕਾ ਹੈ?
ਇਹ ਪੈ ਜਾਂਦਾ ਸਰਬ ਹੋਸਪਿਟਲ ਨਾਲ ਮੁੰਡੀਆਂ ਪੈ ਜਾਂਦਾ।
ਮੁੰਡੀ।
ਹਾਂ, ਮੁੰਡੀਆਂ ਪੈ ਜਾਂਦਾ ਇਲਾਕਾ। ਹਾਂਜੀ।
ਇਹ ਟੋਇੰਗ ਵਾਲੇ ਫਿਰ ਤੁਸੀਂ ਬੁਲਾਏ ਗੱਡੀ ਲੈ ਕੇ ਨਾਲ?
ਹਾਂਜੀ ਹਾਂਜੀ ਹਾਂਜੀ।
ਲੇਕਿਨ ਇਹ ਦਿਖਾ ਰਹੇ ਹਾਂ ਮੁੰਡੀਆਂ ਦਾ ਇਲਾਕਾ ਹੈ। ਬਾਈ ਜੀ, ਕਿੰਨਾ ਸਮਾਂ ਲੱਗ ਜੂ ਉਹਨੂੰ ਟੋਇੰਗ ਕਰਦੇ ਹੋਏ ਵੈਸੇ?
ਟੋਇੰਗ ਕਰਨ ਨੂੰ ਸਰ ਜੀ ਟਾਈਮ ਤਾਂ ਕੁਛ ਨਹੀਂ, ਉਹ ਬਿਜਲੀ ਵਾਲਿਆਂ ਦੇ ਵੇਟ ਦੀ ਆ ਥੋੜ੍ਹਾ ਜਿਹਾ, ਉਹ ਆਉਣਗੇ ਕਰੇਨ ਹਾਈਡਰਾ ਵਗੈਰਾ ਨਾਲ, ਉਹ ਚੱਕੇ ਜਾਣਗੇ ਖੰਭੇ ਵਗੈਰਾ, ਟਰਾਂਸਫਾਰਮਰ ਪਾਸੇ ਹੋਊਗਾ, ਫਿਰ ਗੱਡੀ ਬਾਹਰ ਆਏਗੀ ਜੀ, ਉਹ ਤੋਂ ਪਹਿਲਾਂ ਨਹੀਂ ਆਉਣੀ।
ਜਦੋਂ ਕਰੇਨ ਮੰਗਵਾਉਣ। ਬਿਲਕੁਲ। ਇੱਕ ਕੁੱਤੇ ਦੀ ਗਲਤੀ ਦੇ ਨਾਲ ਜਿਹੜਾ ਬਾਈ ਜੋ ਮਾਲਕ ਨੇ ਉਹਨਾਂ ਦੱਸਿਆ ਕਿ ਕੁੱਤਾ ਆ ਗਿਆ ਤੇ ਜਿਸ ਤੋਂ ਬਾਅਦ ਇਹ ਖੰਭੇ ਦੇ ਵਿੱਚ ਗੱਡੀ ਜਿਹੜੀ ਹਿੱਟ ਕਰ ਗਈ। ਮੁੰਡੀਆਂ ਦਾ ਇਲਾਕਾ ਵਾ ਜਿੱਥੇ ਇੱਕ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਸ਼ੁਕਰ ਹੈ ਪਰਮਾਤਮਾ ਦਾ ਕਿ ਰਾਤ ਨੂੰ ਜਿਹੜਾ ਹਾਦਸਾ ਵਾਪਰਿਆ, ਅਗਰ ਦਿਨੇ ਇਹ ਹਾਦਸਾ ਵਾਪਰਦਾ ਕੋਈ ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ ਸੀਗਾ। ਲੇਕਿਨ ਇਹ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿ ਇਹਦੇ ਵਿੱਚ ਜਿਹੜੇ ਨੇ ਬਿਜਲੀ ਜਿਹੜੀ ਹੈ ਬਿਲਕੁਲ ਹੀ ਖਤਮ ਕਰ ਦਿੱਤੀ ਗਈ ਹੈ। ਲੇਕਿਨ ਇਹ ਤਸਵੀਰ ਤੁਹਾਨੂੰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਇਹ ਤਸਵੀਰ ਦਿਖਾਣੀ ਵੀ ਲਾਜ਼ਮੀ ਹੈ। ਲੇਕਿਨ ਬਿਜਲੀ ਮਹਿਕਮੇ ਤੋਂ ਨੇ, ਲੇਕਿਨ ਹਰਜਾਨਾ ਜਿਹੜਾ ਮਾਲਕ ਵੱਲੋਂ ਭਰਿਆ ਜਾ ਰਿਹਾ ਤੇ ਹਾਈਡਰਾ ਮੰਗਵਾ ਕੇ ਇਸ ਨੂੰ ਸਿੱਧਾ ਕੀਤਾ ਜਾਊਗਾ। ਉਸ ਤੋਂ ਬਾਅਦ ਮਾਲਕ ਜਿਹੜਾ ਬਚ ਗਿਆ, ਗੱਡੀ ਦਾ ਜਿਹੜਾ ਮਾਲਕ ਸੀ, ਡਰਾਈਵਰ ਸੀ, ਉਹ ਬਚ ਗਿਆ। ਲੇਕਿਨ ਇੱਕ ਵੱਡਾ ਹਾਦਸਾ ਜਿਹੜਾ ਇੱਥੇ ਵਾਪਰਿਆ ਵਾ। ਹਾਦਸਾ ਦੇਖ ਸਕਦੇ ਹੋ ਕਿ ਤੇਜ਼ ਰਫ਼ਤਾਰ ਜਿਹੜੀ ਵੀਡੀਓ ਨਾਲ ਚੱਲਦੀ ਪਈ ਹੈ, ਤੇਜ਼ ਰਫ਼ਤਾਰ ਗੱਡੀ ਸੀ ਜਿਹੜੀ ਸਿੱਧੀ ਆ ਕੇ ਇਹਦੇ ਵਿੱਚ ਹਿੱਟ ਹੋਈ। ਇਹ ਹੁਣ ਦੇਖਦੇ ਹਾਂ ਕਿ ਇਹ ਕਦ ਤੱਕ ਇਸ ਇਲਾਕੇ ਦੀ ਬਿਜਲੀ ਸਰਪ੍ਰਸਤ ਹੋ ਸਕਦੀ ਹੈ। Ludhiana ਕੈਮਰਾਮੈਨ ਸੇਵਾ ਸਿੰਘ ਦੇ ਨਾਲ ਵਿਸ਼ਾਲ ਕਪੂਰ, Ludhiana Live. ਬਾਈ ਜੀ, ਜਿਹੜਾ ਇੱਕ ਖੰਭਾ ਡਿੱਗਿਆ ਵਾ ਗੱਡੀ ਨਾਲ ਤੇ ਉਸ ਰੋਡ ਨੂੰ ਕਿੰਨੀ?
ਹਾਂ, ਮੁੰਡੇ।
ਹਾਂਜੀ, ਕਿੰਨੇ ਵਜੇ ਡਿੱਗਿਆ,
ਹਾਂਜੀ।
ਕਿੰਨੇ ਵਜੇ ਗਿਰਿਆ
ਇਹ ਨੀ ਰੋਡ ਰਾਤ ਹੋਇਆ ਕੋਈ ਐਕਸੀਡੈਂਟ ਤਿੰਨ ਦੋ ਤਿੰਨ ਵਜੇ।
ਤੇ ਇਹਨੂੰ ਰਿਮੂਵ ਤੇ ਰਿਮੂ- ਕੋਈ ਬੰਦਾ ਤਾਂ ਨਹੀਂ ਇੰਜਰਡ ਹੋਇਆ?
ਨੋ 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 ਨੋ, ਕੋਈ ਪ੍ਰੋਬਲਮ ਨਹੀਂ, ਠੀਕ ਹੈ ਸਰ। ਰਾਤ ਦੇ
ਤੇ ਇਹਨੂੰ ਇਹਨੂੰ ਰਿਮੂਵਿੰਗ ਕਿੰਨੀ ਦੇਰ ਤੱਕ ਕਰਾਉਂਗੇ ਇਸ ਰੋਡ ਨੂੰ, ਕਿਉਂਕਿ ਇੱਥੇ ਹਾਈਡਰਾ ਆਈ ਨਹੀਂ ਹੋਈ?
ਬਸ ਉਹ ਹਾਈਡਰਾ ਮੇਰੇ ਬੰਦੇ ਲੱਗੇ ਹੋਏ ਨੇ ਹਾਂ, ਅਤੇ ਹਾਈਡਰਾ ਨੂੰ ਕਿਹਾ ਹੋਇਆ, ਅਤੇ ਇਹਦਾ ਜਿਹੜਾ ਸਟਰਕਚਰ ਆ ਨਾ, ਉਹ ਸਾਰਾ ਨਵਾਂ ਨਵਾਂ ਲੱਗੇਗਾ।
ਜੀ। ਜੀ ਜੀ, ਮਤਲਬ ਸ਼ਾਮ ਤੱਕ ਰਿਮੂਵਿੰਗ ਹੋਏਗੀ?
ਹਾਂ ਹਾਂ, ਤਿੰਨ ਚਾਰ ਵਜੇ ਤੱਕ ਹੋ ਜਾਏਗੀ।
ਤਿੰਨ ਚਾਰ ਵਜੇ ਤੱਕ ਹਾਈਡਰਾ ਆਊਗੀ ਇੱਥੇ?
ਲੰਚ ਹਾਂ ਲੈਨ ਨਹੀਂ ਨਹੀਂ, ਲਾਈਨ ਚਾਲੂ ਹੋ ਜਾਏਗੀ ਚਾਰ ਵਜੇ।
ਲਾਈਨ ਚਾਲੂ ਚਾਰ ਵਜੇ ਤੱਕ ਹੋ ਜਾਏਗੀ। ਤੇ ਇਹ ਗੱਡੀ ਨੂੰ ਵਿੱਚੋਂ ਕਦੋਂ ਕੱਢਿਆ ਜਾਊਗਾ? ਮਤਲਬ
ਗੱਡੀ ਨੂੰ ਥੋੜ੍ਹੇ ਟਾਈਮ 'ਚ ਕੱਢ ਦਾਂਗੇ ਜੀ।
ਮਤਲਬ ਜਾਨੀ ਨੁਕਸਾਨ ਨਹੀਂ ਹੋਇਆ ਕੋਈ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ। ਉਹ ਰਾਤ ਦੇ ਅੰਧੇਰੇ ਵਿੱਚ ਕੋਈ ਪ੍ਰੋਬਲਮ ਹੋਈ ਹੋਣੀ ਹੈ।
ਲੇ ਜੀ, ਬਹੁਤ ਬਹੁਤ ਸ਼ੁਕਰੀਆ ਸਰ।
ਹਾਂਜੀ ਹਾਂਜੀ। ਕੋਈ ਗੱਲ ਨਹੀਂ ਸਰ, thank you.